ਅਮਰੀਕਾ 'ਚ ਪੰਜਾਬੀ ਨੌਜਵਾਨ ਦੀ ਹੋਈ ਮੌਤ, ਪਰਿਵਾਰ ਦਾ ਇਕਲੌਤਾ ਪੁੱਤਰ ਸੀ ਰਣਜੀਤ ਸਿੰਘ। ਬਲਾਕ ਨਡਾਲਾ ਦੇ ਪਿੰਡ ਤਲਵੰਡੀ ਪੁਰਦਲ ਦੇ ਨੌਜਵਾਨ ਦੀ ਅਮਰੀਕਾ ਵਿੱਚ ਮੌਤ ਦੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਨੌਜਵਾਨ ਰਣਜੀਤ ਸਿੰਘ ਸਤਾਈ ਪੁੱਤਰ ਸਤਨਾਮ ਸਿੰਘ ਅੱਠ ਮਹੀਨੇ ਪਹਿਲਾਂ ਵਿਦੇਸ਼ ਅਮਰੀਕਾ ਗਿਆ ਸੀ, ਜਿੱਥੇ ਜਾ ਕੇ ਉਸ ਨੂੰ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਨੇ ਘੇਰ ਲਿਆ ਤੇ ਹਸਪਤਾਲ 'ਚ ਜੇਰੇ ਇਲਾਜ ਉਸ ਦੀ ਮੌਤ ਹੋ ਗਈ। ਭਾਵੁਕ ਹੁੰਦਿਆਂ ਮ੍ਰਿਤਕ ਨੌਜਵਾਨ ਦੇ ਪਿਤਾ ਸਤਨਾਮ ਸਿੰਘ ਨੇ ਦੱਸਿਆ ਕਿ ਉਹ ਬੀਤੇ ਸਾਲ ਪੱਚੀ ਮਈ ਨੂੰ ਅਮਰੀਕਾ ਜਾਣ ਲਈ ਘਰੋਂ ਨਿਕਲਿਆ ਸੀ ਤੇ ਗਿਆਰਾਂ ਅਕਤੂਬਰ ਨੂੰ ਅਮਰੀਕਾ ਪੁੱਜਾ, ਜਿੱਥੇ ਉਹ ਕੈਲੀਫੋਰਨੀਆ ਦੇ ਐਲਏ ਸ਼ਹਿਰ 'ਚ ਰਹਿੰਦਾ ਸੀ ਤੇ ਕੁਝ ਮਹੀਨੇ ਬਾਅਦ ਉਸ ਨੂੰ ਨਾਮੁਰਾਦ ਬਿਮਾਰੀ ਕੈਂਸਰ ਨੇ ਜਕੜ ਲਿਆ, ਜਿੱਥੇ ਫੰਟਾਨਾ ਦੇ ਨਿੱਜੀ ਹਸਪਤਾਲ 'ਚ ਇਲਾਜ ਚੱਲ ਰਿਹਾ ਸੀ ਤੇ ਮੇਰਾ ਭਤੀਜਾ ਹਰਦੀਪ ਸਿੰਘ ਇੰਗਲੈਂਡ ਤੋਂ ਅਮਰੀਕਾ ਆ ਕੇ ਉਸ ਦੀ ਦੇਖ ਰੇਖ ਕਰ ਰਿਹਾ ਸੀ। ਢਾਈ ਮਹੀਨੇ ਇਲਾਜ ਚੱਲਣ ਤੋਂ ਬਾਅਦ ਬੀਤੀ ਪੱਚੀ ਜੂਨ ਦੇਰ ਰਾਤ ਭਤੀਜੇ ਨੇ ਫੋਨ ਕਰਕੇ ਦੱਸਿਆ ਕਿ ਰਣਜੀਤ ਹੁਣ ਇਸ ਦੁਨੀਆ 'ਚ ਨਹੀਂ ਰਿਹਾ। ਪਿਤਾ ਨੇ ਦੱਸਿਆ ਕਿ ਅਸੀਂ ਇਕਲੌਤੇ ਪੁੱਤਰ ਨੂੰ ਕਰਜ਼ਾ ਚੁੱਕ ਕੇ ਵਿਦੇਸ਼ ਅਮਰੀਕਾ ਭੇਜਿਆ ਸੀ। ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਤੇ ਗੋਬਿੰਦ ਸੁਖੀਜਾ ਦੀ ਵਿਸ਼ੇਸ਼ ਰਿਪੋਰਟ।
ਬੇਟੇ ਦਾ ਤੁਹਾਡਾ ਤੇ ਕਦੋਂ ਵਿਦੇਸ਼ ਗਿਆ ਸੀ?
ਹਾਂਜੀ, ਰਣਜੀਤ ਸਿੰਘ ਨਾਂ ਹੈ ਜੀ।
ਤੇ ਕਦੋਂ ਗਿਆ ਸੀ ਇਹ?
ਇਹ ਅੱਠ ਮਹੀਨੇ ਪਹਿਲਾਂ ਗਿਆ ਸੀ।
ਤੇ ਕਿੱਥੇ, ਉੱਥੇ ਕਿਹੜੇ ਸ਼ਹਿਰ 'ਚ ਰਹਿੰਦਾ ਸੀ ਇਹ?
ਇਹ ਮਤਲਬ ਕੈਲੀਫੋਰਨੀਆ ਐਲੇ ਸ਼ਹਿਰ ਚ ਪੈਂਦਾ, ਅੰਟਾਰੀਓ।
ਅੱਛਾ, ਜਿਹੜੀ ਤੁਸੀਂ ਕਹੀ ਵੀ ਇਹ ਜਿਹੜੀ ਪ੍ਰੋਬਲਮ ਸੀ, ਇਹਨਾਂ ਨੂੰ ਕਦੋਂ ਪਤਾ ਲੱਗਾ ਤੁਹਾਨੂੰ?
ਇਹ ਮਾਰਚ ਮਾਰਚ 'ਚ।
ਕੀ ਉੱਥੇ ਇਲਾਜ ਚੱਲਦਾ ਪਿਆ ਸੀ ਉਸਦਾ?
ਉਹ ਪਹਿਲਾਂ ਨਹੀਂ ਸੀਗਾ, ਉਦੋਂ ਜਦੋਂ ਉਦੋਂ ਹੀ ਇਹਦਾ ਚਾਲੂ ਹੋਇਆ, ਉੱਥੇ ਦਾਖਲ ਹੀ ਕਰ ਲਿਆ ਉਹਨਾਂ ਨੇ ਮਾਰਚ 'ਚ ਹੀ, ਹਾਂ।
ਕਿੰਨੇ ਮਹੀਨੇ ਇਲਾਜ ਤੋਂ ਬਾਅਦ ਜਿਹੜੀ ਆ?
ਇਹ ਢਾਈ ਮਹੀਨੇ।
ਤੇ ਕੀ ਕਹਿਣਾ ਚਾਹੁੰਦੇ ਹੋ, ਜਿੱਦਾਂ ਡੈਥ ਹੋਈ ਹੈ ਤੁਸੀਂ ਵੀ ਉਹਦੀ ਡੈੱਡ ਬੋਡੀ ਵਾਸਤੇ ਤੁਸੀਂ ਕੋਈ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹੋ ਕਿ ਜਾਂ ਉੱਥੇ ਕੋਈ ਫੈਮਿਲੀ ਮੈਂਬਰ ਹੈਗਾ ਤੁਹਾਡਾ?
ਫੈਮਿਲੀ ਮੈਂਬਰ ਤਾਂ ਹੈਗਾ, ਪਰ ਅਸੀਂ ਉੱਥੇ ਹੀ ਸੰਸਕਾਰ ਕਰਨਾ ਚਾਹੁੰਦੇ ਹਾਂ, ਇੱਥੇ ਲਿਆਉਣਾ ਨਹੀਂ। ਹਾਂ।
ਠੀਕ। ਹਾਂਜੀ ਅੰਕਲ ਜੀ, ਇਹ ਜ- ਜਿਹੜੇ ਬੱਚੇ ਦੀ ਡੈਥ ਹੋਈ, ਕੀ ਲੱਗਦਾ ਜੀ ਤੁਹਾਡਾ?
ਮੇਰਾ ਭਤੀਜਾ ਹੈ ਜੀ।
ਕਿਸ ਤਰ੍ਹਾਂ ਗਿਆ ਸੀ ਵਿਦੇਸ਼, ਪੜ੍ਹਾਈ ਤੌਰ ਤੇ ਗਿਆ ਸੀ ਜਾਂ ਤੁਸੀਂ?
ਨਹੀਂ ਨਹੀਂ, ਇਹ ਗਿਆ ਤੇ ਕ- ਕਰਜ਼ਾ ਚੁੱਕ ਕੇ ਉਹਨੂੰ ਏਜੰਟ ਦੀ ਰਾਹੀਂ ਭੇਜਿਆ।
ਤੇ ਇਹ ਜਿਹੜਾ ਹੁਣ ਘਟਨਾ ਹੋਈ ਆ, ਕਿੰਨੇ ਚਿਰ ਉੱਥੇ ਹਸਪਤਾਲ ਚ ਰਿਹਾ?
ਹਸਪਤਾਲ ਰਿਹਾ ਢਾਈ ਤਿੰਨ ਮਹੀਨੇ ਹੋ, ਪੌਣੇ ਤਿੰਨ ਮਹੀਨੇ ਇਹਨਾਂ ਕੋਲ ਹੋਣਾ, ਢਾਈ ਤਿੰਨ ਪੌਣੇ ਤਿੰਨ ਮਹੀਨੇ, ਹਾਂਜੀ।
ਕਿਸ ਤਰ੍ਹਾਂ ਪਤਾ ਲੱਗਾ ਵੀ ਉਹਦੀ ਜਿਹੜੀ ਡੈਥ ਹੋ ਗਈ ਆ?
ਉਹ ਉੱਥੇ ਮੇਰਾ ਮੁੰਡਾ ਸੀ ਨਾ, ਉਹਨੇ ਫੋਨ ਕੀਤਾ ਮੈਨੂੰ
ਅੱਛਾ।
ਵੀ ਆ- ਆ ਡੈਡੀ, ਆ ਕੰਮ ਹੋ ਗਿਆ।
ਹੂੰ।
ਕੀ ਕਹਿਣਾ ਚਾਹੁੰਦੇ ਹੋ, ਕਰਜ਼ਾ ਚੁੱਕ ਕੇ ਭੇਜਿਆ ਸੀ?
ਕਰਜ਼ਾ, ਹਾਂਜੀ, ਕ- ਕਰਜ਼ਾ ਬਹੁਤ ਪੰਜਾਹ ਸੱਠ ਲੱਖ ਰੁਪਈਆ ਹੈ। ਤੇ ਉਹ ਹੁਣ ਮਾ- ਕਿਰਪਾ ਕਰ ਦੇਣ, ਸਾਡੀ ਕੋਈ ਹੈਲਪ ਹੋ ਜਾ ਤੇ ਤੇ ਦਾ ਨਾਲ ਮਦਦ ਹੋ ਜਾ। ਤੇ ਅਹ, ਇੰਨੇ ਤੇ ਪੈਲੀ ਵੀ ਨਹੀਂ ਸਾਡੀ, ਕਿ ਕਿੱਲਾ ਕਿੱਲਾ ਸਵਾ ਸਵਾ ਕਿੱਲਾ ਪੈਲੀ ਆਉਂਦੀ ਹੈ ਤੇ ਇਹਨਾਂ ਪੈਲੀ ਵੇਚ ਕੇ ਵੀ ਨਹੀਂ ਕਰਜ਼ਾ ਲੱਥਣਾ ਇਹਨਾਂ ਦਾ ਜਿੰਨਾ ਕਰਜ਼ਾ। ਤੇ ਕੱਲਾ ਕੱਲਾ ਪੁੱਤਰ ਸੀ, ਕੀ ਕਰ ਲੈਣਾ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਤੁਸੀਂ ਕੁਛ ਕਹਿਣਾ?
ਸਰਕਾਰ ਨੂੰ ਤੇ ਇਹ ਇਹ ਅਰਜ਼ ਕਰਨੇ ਆ ਵੀ ਸਰਕਾਰ ਮਦਦ ਕਰੇ ਤੇ ਇਹਨਾਂ ਦਾ ਕਰਜ਼ਾ ਲੱਥ ਜਾਏ। ਇਹ ਵੀ ਹੁਣ ਕੰਮ ਕਰਨ ਦੇ ਲਾਇਕ ਨਹੀਂ।
ਕੋਈ ਚੱਕਰ ਨਹੀਂ। ਹਾਂਜੀ ਮਾਤਾ ਜੀ, ਇਹ ਕਦੋਂ ਗਿਆ ਸੀ ਵਿਦੇਸ਼ ਤੁਹਾਡਾ ਜਿਹੜਾ ਬੇਟਾ?
ਅੱਠ ਕੁ ਮਹੀਨੇ ਹੋ ਗਏ ਨੇ ਪਹੁੰਚੇ ਨੂੰ।
ਤੇ ਇਹ ਜਿਹੜੀ ਅਹ, ਬਿਮਾਰੀ ਦੀ ਆਪਾਂ ਗੱਲ ਕਰਦੇ ਹਾਂ, ਕਿੰਨੇ ਚਿਰ ਪਹਿਲਾਂ ਤੁਹਾਨੂੰ ਪਤਾ ਲੱਗਾ ਜਦੋਂ?
ਸਾਨੂੰ ਤੇ ਤਿੰਨ ਮਹੀਨੇ ਹੋਏ ਨੇ ਜਦੋਂ ਹਸਪੀਟਲ ਹੀ ਗਿਆ।
ਕਿੰਨਾ ਚਿਰ ਹਸਪੀਟਲ ਰਿਹਾ?
ਤਿੰਨ ਮਹੀਨੇ ਰਿਹਾ, ਢਾਈ ਰਿਹਾ, ਢਾਈ ਹੋਏ ਨੇ, ਢਾਈ ਹੋਏ ਨੇ ਮੇਰੇ ਖਿਆਲ, ਤਰੀਕ ਦਾ ਨਹੀਂ ਮੈਨੂੰ ਪੱਕਾ ਪਤਾ।
ਢਾਈ।
ਪਿਛਲੇ ਮਹੀਨੇ ਦੀ ਵੀਹ ਤਰੀਕ ਨੂੰ
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਵੀ ਡੈਥ ਹੋ ਗਈ ਹੈ?
ਜਦ ਤੁਹਾਨੂੰ ਪਰਸੋਂ ਸ਼ਾਮੀ ਪਤਾ ਲੱਗਾ।
ਉੱਥੇ ਕੋਈ ਹੈ ਸੀ ਤੁਹਾਡਾ ਪਰਿਵਾਰ ਦਾ ਜਾਂ ਕੋਈ ਮੈਂਬਰ ਜਿਹੜਾ ਉਹਦੀ ਦੇਖ ਰੇਖ ਕਰਦਾ ਸੀ?
ਭਤੀਜਾ ਹੈਗਾ।
ਭਤੀਜਾ ਹੀ ਸਾਡਾ।
ਤੁਸੀਂ ਉਸ ਨੂੰ ਕਰਜ਼ਾ ਚੁੱਕ ਕੇ ਭੇਜਿਆ ਵਿਦੇਸ਼, ਹੁਣ ਉਹ ਕੀ ਮੰਗ ਕਰਦੇ ਹੋ ਸਰਕਾਰ ਤੋਂ ਉਸਦੀ ਡੈੱਡ ਬੋਡੀ ਵਾਸਤੇ ਜਾਂ ਸੰਸਕਾਰ ਇੱਥੇ ਹੋਣਾ ਚਾਹੀਦਾ ਜਾਂ ਇੱਥੇ?
ਅਸੀਂ ਮੰਗ ਕਰਨੇ ਆ ਵੀ ਸਾਡਾ ਕਰਜ਼ਾ ਲੱਥ ਜੇ ਕਿਸੇ ਤਰ੍ਹਾਂ। ਬੱਚੇ ਸਾਡੇ ਦਾ ਵੀ ਚਲੋ ਜੇ ਉੱਥੇ ਇੱਥੇ ਨਹੀਂ ਲਿਆਂਦਾ ਜਾਂਦਾ, ਸਾਡੇ 'ਚ ਹਿੰਮਤ ਨਹੀਂ ਤੇ ਉੱਥੇ ਸੰਸਕਾਰ ਹੋ ਜੇ ਜਾਂ ਕਿੱਦਾਂ। ਅੱਗੇ ਦੋ ਵਾਰੀ ਮੈਸੀ 'ਚ ਗਏ ਆ ਬੱਚੇ ਨੂੰ ਮਿਲਣ ਕਰਕੇ, ਸਾਨੂੰ ਨਹੀਂ ਦਿੱਤਾ ਗਿਆ ਵੀ
ਦੁਬਾਰਾ ਜਾ ਰਹੀ।
ਜੇ ਅਜੇ ਅਜੇ ਵੀ ਆਨੇ ਸਾਨੂੰ ਜੇ ਸੰਸਕਾਰ ਵਾਸਤੇ ਦੇ ਦੇਣ ਤੇ ਅਸੀਂ ਜਾਈਏ ਭਾਵੇਂ ਥੋੜੇ।
ਕਿੰਨੇ ਭੈਣ ਭਰਾ ਸੀ ਉਹ?
ਕੱਲਾ ਹੀ ਪੁੱਤ ਮੇਰਾ।
ਇਕੱਲੇ? ਵਿਆਹਿਆ ਸੀ, ਕੁਆਰਾ ਸੀ?
ਨਹੀਂ, ਕੁਵਾਰਾ ਹੀ ਹੈ, ਕੁਵਾਰਾ ਹੀ ਹੈ।
ਹਾਂਜੀ, ਤੁਹਾਡੇ ਪਿੰਡ ਦੇ ਜਿਹੜੇ ਨੌਜਵਾਨ ਦੀ ਡੈਥ ਹੋਈ ਅਮਰੀਕਾ, ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਇਹ ਤੇ ਬਹੁਤ ਹੀ ਮਾੜਾ ਜੋ ਹੋਇਆ, ਬਹੁਤ ਪਰਮਾਤਮਾ ਨੇ ਇੱਕ ਬਹੁਤ ਵੱਡਾ ਪਹਾੜ ਪਰਿਵਾਰ ਦੇ ਉੱਪਰ ਸੁੱਟਿਆ ਹੋਇਆ। ਤੇ ਜੋ ਇੱਕ ਆਪਣਾ ਰੋਜੀ ਰੋਟੀ ਲਈ ਇੱਥੋਂ ਬੱਚੇ ਨੂੰ ਭੇਜਿਆ ਤੇ ਉਹ ਬੱਚਾ ਜਾ ਕੇ ਉੱਥੇ ਬਿਮਾਰ ਹੋ ਗਿਆ। ਬਿਮਾਰ ਹੋਣ ਤੋਂ ਬਾਅਦ ਉਸ ਨੂੰ ਹਸਪੀਟਲ ਦਾਖਲ ਕਰਵਾਇਆ। ਦਾਖਲ ਕਰਾਉਣ ਤੋਂ ਬਾਅਦ ਪਰਸੋਂ ਉਸ ਦੀ ਡੈਥ ਹੋ ਗਈ ਹੈ। ਇਹ ਤਾਂ ਬਹੁਤ ਹੀ ਅਣ ਘਟਨਾਵਾਂ ਇਹ ਜਿਹੜੀਆਂ ਇਹ ਹੋ- ਹੋਈ ਹੈ, ਕਿਉਂਕਿ ਆਪਾਂ ਵਿਦੇਸ਼ ਵਿੱਚ ਬੱਚੇ ਨੂੰ ਭੇਜਦੇ ਹਾਂ, ਆਪਾਂ ਕਮਾਈ ਕਰਨ ਲਈ ਭੇਜਦੇ ਹਾਂ, ਕਰਜ਼ਾ ਚੁੱਕ ਕੇ ਭੇਜਦੇ ਹਾਂ, ਸੱਤਰ ਅੱਸੀ ਲੱਖ ਦਾ ਕਰਜ਼ਾ ਚੁੱਕ ਕੇ ਭੇਜਿਆ। ਕਿਉਂ ਅਹ ਆਪਣੀ ਜਿਹੜੀ ਜ਼ਮੀਨ ਜਾਇਦਾਦ ਨੂੰ ਸਾਰੀ ਵੇਚ ਕੇ ਅਸੀਂ ਭੇਜਦੇ ਹਾਂ। ਜੇਕਰ ਇੱਥੇ ਹੀ ਹੀ ਸਾਨੂੰ ਰੁਜ਼ਗਾਰ ਮਿਲਦਾ ਹੁੰਦਾ ਜਾਂ ਬੱਚਿਆਂ ਨੂੰ ਇੱਥੇ ਰੁਜ਼- ਅੱਜ ਦੇ ਡੇਟ ਵਿੱਚ ਰੁਜ਼ਗਾਰ ਮਿਲਦਾ, ਬੱਚਿਆਂ ਨੂੰ ਬਾਹਰ ਭੇਜਣ ਦੀ ਲੋੜ ਨਹੀਂ ਸੀ ਪੈਂਦੀ। ਪਰ ਅੱਜ ਚਲੋ ਜੋ ਇਸ ਪਰਿਵਾਰ ਦੇ ਉੱਪਰ ਭਾਣਾ ਵਾਪਰਿਆ ਹੈ, ਇਸ ਦਾ ਬਹੁਤ ਹੀ ਮੰਦਭਾਗਾ ਹੈ। ਮੈਂ ਇਸ ਦਾ ਬਹੁਤ ਹੀ ਦਿਲੋਂ ਦੁ- ਦੁਖੀ ਭਰਨਾ ਮੇਰਾ ਹੈ।
ਕੀ ਕਹਿਣਾ ਚਾਹੁੰਦੇ ਹੋ, ਉਸਦਾ ਜਿਹੜਾ ਸੰਸਕਾਰ ਉੱਥੇ ਕਰ ਦਿੱਤਾ ਗਿਆ?
ਨਹੀਂ, ਸੰਸਕਾਰ ਹਜੇ ਤਾਂ ਅਹ, ਰਘੂ ਜੀ ਕਰਨਾ ਹੈ ਸੰਸਕਾਰ। ਤਕਰੀਬਨ ਹਜੇ ਅੱਜ ਪਰਸੋਂ ਡੈਥ ਹੋਈ ਹੈ। ਟਾਈਮਿੰਗ ਉਹਨਾਂ ਨੇ ਡੇਟ ਦੇਣਗੇ, ਡੇਟ ਦੇ ਹਿਸਾਬ ਨਾਲ ਹਫਤੇ 'ਚ ਕਰ ਦੇਣ ਜਾਂ ਦਸ ਦਿਨ ਦਾ ਟਾਈਮਿੰਗ ਦੇ ਦੇਣ। ਕੈਲੀਫੋਰਨੀਆ ਦੇ ਵਿੱਚੋਂ ਉਹਨਾਂ ਦੇ ਡਾਕਟਰ ਨਾਲ ਗੱਲਬਾਤ ਹੋ ਰਹੀ ਹੈ। ਇਹਨਾਂ ਦਾ ਬ੍ਰਦਰ ਹਰਦੀਪ ਸਿੰਘ ਉੱਥੇ, ਉਹਨਾਂ ਨਾਲ ਗੱਲ ਉਹਨਾਂ ਦੀ ਹੋਈ ਹੈ। ਉਹ ਵੇਖੋ ਅੱਜ ਅੱਜ ਦੀ ਇਹ ਜਦੋਂ ਰਾਤ ਪੈਣੀ ਹੈ, ਉਹ ਜਾਣਗੇ ਤਾਂ ਉੱਥੇ ਮਾਰਨਿੰਗ ਟਾਈਮ ਤਾਂ ਉਹਨਾਂ ਨੂੰ ਫਿਰ ਪਤਾ ਲੱਗੇਗਾ ਕਿ ਸੰਸਕਾਰ ਦਾ ਟਾਈਮ ਕਿੱਦਾਂ ਦਿੰਦੇ ਕਿੱਦਾਂ ਦਾ ਦਿੰਦੇ ਆ।
ਪਰਿਵਾਰ ਵਾਲਿਆਂ ਦਾ ਹੁਣ ਕੀ ਮੰਗ ਹੈਗੀ ਇਸ ਟਾਈਮ?
ਪਰਿਵਾਰ ਵਾਲਿਆਂ ਦੀ ਤਾਂ ਮੰਗ ਤਾਂ ਇਹੀ ਹੈ ਜੀ, ਪਰਿਵਾਰ ਵਾਲੇ ਕਹਿੰਦੇ ਆ ਕਿ ਸਾਡਾ ਜਿਹੜਾ ਕਰਜ਼ਾ ਉਸ ਨੂੰ ਥੋੜ੍ਹਾ ਜਿਹਾ ਸਾਡੀ ਹੈਲਪ ਕੀਤੀ ਜਾਵੇ। ਜਾਂ ਮੈਂ ਤਾਂ ਸਾਰਿਆਂ ਨੂੰ ਹੀ ਰਿਕੁਐਸਟ ਕਰਦਾ, ਆਪਣੇ ਜਿਹੜੇ ਮੇਰੇ ਸੱਜਣ ਮਿੱਤਰ ਨੇ ਜਾਂ ਮੇਰੇ ਫਰੈਂਡਸ ਜਾਂ ਜਿਹੜੇ ਇਹ ਮੇਰੀ ਵੀਡੀਓ ਦੇਖ ਰਹੇ ਨੇ ਜਾਂ ਤੁਹਾਡੇ ਤੇ ਮੈਂ ਤਾਂ ਮੇਰਾ ਜੀ ਤੁਸੀਂ ਵੀਡੀਓ ਭੇਜ ਰਹੇ ਹੋ, ਮੈਂ ਇਹੀ ਰਿਕੁਐਸਟ ਕਰਦਾ ਸਾਰਿਆਂ ਨੂੰ ਕਿ ਜਾਂ ਆਪਣੇ ਵੱਧ ਤੋਂ ਵੱਧ ਆਪਾਂ ਇਹਨਾਂ ਦੀ ਹੈਲਪ ਕਰੀਏ, ਜੋ ਸਾਡੇ ਕੋਲ ਸਰਦਾ ਪੁੱਜਦਾ ਆਪਾਂ ਕਰ ਸਕੀਏ।